ਲੱਗੇ ਸ਼ਾਇਦ ਕਿਤੇ ਉੱਦਾਂ ਹੀ ਕਿਤੇ ਪਾਲੀ।
ਨਹੀਂ ਜੀ, ਕਿਸਾਨ ਮੋਰਚੇ ਨੂੰ ਕਿਵੇਂ ਦੇਖਦੇ?
ਕਿਸਾਨ ਮੋਰਚਾ I think ਸਹੀ ਹੈ ਚੀਜ਼। ਇਹ ਸਰਕਾਰ ਨੂੰ ਚੀਜ਼ਾਂ ਨੂੰ ਸਮਝਣਾ ਚਾਹੀਦਾ, ਜੋ ਐਮਐਸਪੀ ਦੀ ਜਾਂ ਮੰਗਾਂ ਜੋ ਹੈਗੀਆਂ ਨੇ। ਅਰਦਾਸੇ ਕਰਕੇ ਚੱਲੇ ਨੇ ਉਹ ਦਰਬਾਰ ਸਾਹਿਬ ਤੋਂ, ਤੇ ਜਿਹੜਾ ਕਹਿ ਲਓ ਅਰਦਾਸਾ ਹੈ ਉਹ ਕਦੀ ਫਿੱਕਾ ਤੇ ਕਹਿ ਲਓ ਜਾਂਦਾ ਨਹੀਂ, ਫਤਿਹ ਹੀ ਮਿਲੂਗੀ ਹਮੇਸ਼ਾ। ਤੇ ਫਿਰ ਹਾਲਾਤ ਜਾਂ ਇਹ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ ਹੁੰਦੀਆਂ, ਫਿਰ ਤਾਂ ਹਾਲਾਤ ਜਿੱਦਾਂ ਦੀ ਮਰਜ਼ੀ ਹੋਣ, ਬੰਦਾ ਫਤਿਹ ਕਰਕੇ ਹੀ ਆਉਂਦਾ। ਤੇ ਜੋ ਨਿਸ਼ਚਾ ਲੈ ਕੇ ਚੱਲੇ ਨੇ, ਮਹਾਰਾਜ ਜ਼ਰੂਰ ਉਹਨਾਂ ਨੂੰ ਫਤਿਹ ਬਖਸ਼ਣਗੇ।
ਪਿੰਡ ਚੋਂ ਵੀ ਚਲੋ ਗਏ ਸੀਗੇ, ਸਾਡੇ ਟਰੈਕਟਰ ਲੈ ਗਏ ਸੀ ਪਹਿਲੇ ਦਿਨ, ਜਾਣੀ 26 ਨਵੰਬਰ ਤੋਂ ਉੱਥੇ ਰਹੇ ਆ। ਇਸ ਸਾਲ ਬਾਅਦ ਹੀ ਟਰੈਕਟਰ ਟਰਾਲੀ ਲਿਆਂਦਾ ਜੀ ਵਾਪਸ ਮੋੜ ਕੇ।
ਝੋਨਾ ਕਣਕ ਹੋਏ ਨਾ, ਤੇ ਜਿਹੜੇ ਕਿਸਾਨ ਆ ਉਹ ਆਪਣੇ ਸੜਕ 'ਤੇ ਆ ਚੁੱਕੇ, ਉਹ ਹਮੇਸ਼ਾ ਸੜਕ 'ਤੇ ਆਣਗੇ। ਮੈਂ ਇਹ ਚਾਹੁੰਦਾ ਵੀ ਜਿਹੜਾ ਧਰਨਾ ਬਹੁਤ ਵਧੀਆ ਲੱਗ ਰਿਹਾ ਹੈ।
ਤੁਹਾਨੂੰ ਲੱਗਦਾ ਹੈ ਕਿਸਾਨ ਪਹੁੰਚਣਗੇ ਦਿੱਲੀ?
ਹਾਂਜੀ, ਕਿਸਾਨ ਦਿੱਲੀ ਪਹੁੰਚਣਗੇ।
ਆਫ ਕੋਰਸ ਮੈਂ ਸਪੋਰਟ ਕਰਦਾ ਫਾਰਮਰਸ ਨੂੰ 100%।
ਸਪੋਰਟ ਕਰਦੇ ਹੋ?
ਹਾਂਜੀ।
ਤੁਹਾਡੇ ਪਰਿਵਾਰ ਚੋਂ ਕੋਈ ਗਿਆ ਹੋਇਆ?
ਪਰਿਵਾਰ ਚੋਂ ਮੈਂ ਇਸ ਟਾਈਮ ਮੈਂ ਹੀ ਇੱਥੇ ਆ, ਬਾਕੀ ਮੇਰੇ ਬਾਹਰ ਨੇ ਸਾਰੇ, ਤੇ ਇਸ ਵਿੱਚ ਮੈਂ ਆਪ ਜਾਊਂਗਾ ਉੱਥੇ।
ਨਿਬੇੜ ਕੇ 29 ਨੂੰ ਤੇ ਅਸੀਂ 1-2 ਨੂੰ ਚਲੇ ਜਾਣਾ ਜੀ।
ਜਾਓਗੇ? ਜਦ ਤੱਕ ਕਿਸਾਨ ਉੱਥੇ ਰਹਿਣਗੇ ਉਦੋਂ ਤੱਕ ਰਹੋ?
ਜਦੋਂ ਤੱਕ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਆਂਚਲ ਜੱਗੀ। ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਕਿਪਸ ਮਾਰਕੀਟ ਦੇ ਵਿੱਚ, ਜਿੱਥੇ ਅਸੀਂ ਲੋਕਾਂ ਤੋਂ ਉਹਨਾਂ ਦਾ ਵਿਚਾਰ ਪੁੱਛਾਂਗੇ ਕਿ ਕਿਸਾਨ ਮੋਰਚੇ ਨੂੰ ਉਹ ਕਿਸ ਤਰੀਕੇ ਦੇ ਨਾਲ ਦੇਖਦੇ ਨੇ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਤੇ ਪੁੱਛਦੇ ਹਾਂ ਨੌਜਵਾਨਾਂ ਤੋਂ ਉਹਨਾਂ ਦੇ ਕੀ ਵਿਚਾਰ ਨੇ। ਕਿਸਾਨ ਮੋਰਚੇ ਨੂੰ ਕਿਵੇਂ ਦੇਖਦੇ ਹੋ?
ਕਿਸਾਨ ਮੋਰਚਾ I think ਇਹ ਸਹੀ ਹੈ ਚੀਜ਼। ਇਹ ਸਰਕਾਰ ਨੂੰ ਚੀਜ਼ਾਂ ਨੂੰ ਸਮਝਣਾ ਚਾਹੀਦਾ, ਜੋ ਐਮਐਸਪੀ ਦੀ ਜਾਂ ਮੰਗਾਂ ਜੋ ਹੈਗੀਆਂ ਨੇ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਇਕੱਲੇ ਕਿਸਾਨ ਮੋਰਚੇ ਜਾਂ ਐਮਐਸਪੀ ਦੇ ਨਾਲ ਸਿਰਫ ਕਿਸਾਨਾਂ 'ਤੇ ਹੀ ਫਰਕ ਨਹੀਂ ਪੈਂਦਾ, ਸਾਡੇ ਵਰਗੇ ਆਮ ਲੋਕਾਂ ਦੀਆਂ ਜੇਬਾਂ 'ਚ ਵੀ ਜਾ ਕੇ ਬਾਅਦ ਦੇ ਵਿੱਚ ਉਹ ਚੀਜ਼ ਦਾ ਫਰਕ ਪੈਣਾ ਹੀ ਪੈਣਾ, ਕਿਉਂਕਿ ਉਹ ਚੀਜ਼ਾਂ ਮਹਿੰਗੀਆਂ ਹੋਣਗੀਆਂ ਜਾਂ ਉਹਨਾਂ ਚੀਜ਼ਾਂ ਦਾ ਟੈਕਸ ਜੋ ਹੈ ਉਹ ਸਾਡੇ ਹੀ ਜੇਬ 'ਚੋਂ ਜਾਏਗਾ। ਤਾਂ ਕਰਕੇ ਇਹ ਚੀਜ਼ ਦੀਆਂ ਕਹਿ ਲਓ ਮੰਗਾਂ ਨੇ ਜਿਹੜੀਆਂ ਮੇਰੇ ਹਿਸਾਬ ਨਾਲ ਪੂਰੀਆਂ ਕਰਨੀਆਂ ਚਾਹੀਦੀਆਂ।
ਤੁਸੀਂ ਸੋਚਿਆ ਉੱਧਰ ਜਾ ਕੇ ਉਹਨਾਂ ਦਾ ਕੰਮ ਫਤਿਹ ਕਰਾਉਣਾ ਜਾਂ ਉਹਨਾਂ ਨੂੰ ਸਪੋਰਟ ਕਰਨਾ ਜਾ ਕੇ?
ਮੈਂ ਸੋਚਦਾ ਤਾਂ ਹੈਗਾ, ਪਰ ਕੀ ਕਰੀਏ ਹੁਣ ਇੱਧਰੋਂ ਜੋ ਆਪਣੇ ਡੇਲੀ ਬੇਸਿਸ ਕੰਮ ਨੇ ਤੇ ਜੋ ਪਰਿਵਾਰ ਦੇ ਥੋੜ੍ਹੇ ਹਾਲਾਤ ਨੇ, ਉਸ ਕਰਕੇ ਜਾ ਨਹੀਂ ਸਕਦੇ।
ਠੀਕ ਹੈ, ਪਿਛਲੀ ਵਾਰ ਗਏ ਸੀ?
ਪਿਛਲੀ ਵਾਰੀ ਨਹੀਂ, ਬਟ ਸੋਸ਼ਲ ਮੀਡੀਆ ਉੱਪਰ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਅਵੇਅਰਨੈਸ ਫੈਲਾ ਰਹੇ ਹਾਂ ਤੇ ਆਪਣਾ ਜੋ ਜਿੰਨਾ ਹੈਗਾ ਇਸ ਚੀਜ਼ ਨੂੰ ਕਹਿ ਲਓ ਕਿ ਸਪੋਰਟ ਕਰਨ ਦੇ।
ਕੀ ਲੱਗਦਾ ਪਹੁੰਚਣਗੇ ਕਿਸਾਨ ਦਿੱਲੀ?
ਪਹੁੰਚ ਜਾਣਾ, ਮਹਾਰਾਜ ਨੂੰ ਅਰਦਾਸੇ ਕਰਕੇ ਚੱਲੇ ਨੇ ਉਹ ਦਰਬਾਰ ਸਾਹਿਬ ਤੋਂ, ਤੇ ਜਿਹੜਾ ਕਹਿ ਲਓ ਅਰਦਾਸਾ ਹੈ ਉਹ ਕਦੀ ਫਿੱਕਾ ਤੇ ਕਹਿ ਲਓ ਜਾਂਦਾ ਨਹੀਂ, ਫਤਿਹ ਹੀ ਮਿਲੂਗੀ ਹਮੇਸ਼ਾ। ਤੇ
ਕਿੰਨੀ ਕਿੰਨੀ ਉਮਰਾਂ ਦੇ ਉੱਥੇ ਬਜ਼ੁਰਗ ਬੈਠੇ ਨੇ ਹਨਾ, ਕਿੰਨੀ ਮਤਲਬ ਮਿਹਨਤ ਕਰਦੇ ਪਏ ਨੇ, ਦਿਨ ਰਾਤ ਸੜਕਾਂ ਦੇ ਉੱਤੇ ਗੁਜ਼ਾਰ ਰਹੇ ਨੇ, ਕੀ ਸੋਚਦੇ ਉਹਦੇ ਬਾਰੇ?
ਉਹਦੇ ਬਾਰੇ ਇਹ ਕਹਿ ਲਓ ਸੰਘਰਸ਼ ਹੀ ਆ। ਹੁਣ ਜੰਗ ਦੇ ਮੈਦਾਨ ਜਦੋਂ ਆਪਾਂ ਕਹਿ ਲਓ ਚੱਲੇ ਹੁੰਦੇ ਆ ਤੇ ਫਿਰ ਹਾਲਾਤ ਜਾਂ ਇਹ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ ਹੁੰਦੀਆਂ, ਫਿਰ ਤਾਂ ਹਾਲਾਤ ਜਿੱਦਾਂ ਦੀ ਮਰਜ਼ੀ ਹੋਣ, ਬੰਦਾ ਫਤਿਹ ਕਰਕੇ ਹੀ ਆਉਂਦਾ। ਤੇ ਜੋ ਨਿਸ਼ਚਾ ਲੈ ਕੇ ਚੱਲੇ ਨੇ, ਮਹਾਰਾਜ ਜ਼ਰੂਰ ਉਹਨਾਂ ਨੂੰ ਫਤਿਹ ਬਖਸ਼ਣਗੇ। ਤੇ ਮੈਂ ਆਸ ਤੇ ਅਰਦਾਸੇ ਇਹੀ ਆ ਹਰ ਇੱਕ ਘਰ ਦੇ ਵਿੱਚੋਂ ਕਿ ਉਹਨਾਂ ਨੂੰ ਫਤਿਹ ਮਿਲੇ। ਹਰ ਵਾਰੀ ਕਹਿ ਲਓ ਜਿੱਤ ਕਹਿੰਦੇ ਆ ਨਾ ਕਿ ਇੱਕ ਸਹੀ ਚੀਜ਼ ਦੀ ਹੀ ਹੁੰਦੀ ਆ, ਤੇ ਹਮੇਸ਼ਾ ਜਿੱਤ ਸਹੀ ਚੀਜ਼ ਦੀ ਹੀ ਹੋਣੀ ਆ।
ਤੇ ਇਸ ਚੀਜ਼ ਨੂੰ ਚਲੋ ਬਾਕੀ ਲੋਕਾਂ ਨੂੰ ਇਹੀ ਹੈ ਮੈਸੇਜ ਕਿ ਵੱਧ ਤੋਂ ਵੱਧ ਸਪੋਰਟ ਕਰੋ ਫਾਰਮਰਸ ਨੂੰ, ਕਿਉਂਕਿ ਇਹ ਇਕੱਲਾ ਉਹਨਾਂ ਦੇ ਵਾਸਤੇ ਹੀ ਨਹੀਂ, ਇਹ ਸਾਡੇ ਵਾਸਤੇ ਵੀ ਸਹੀ ਮਤਲਬ ਕਿ ਚੀਜ਼ ਨਹੀਂ ਹੈਗੀ।
ਹੂੰ
ਸਾਡੀਆਂ ਵੀ ਜੇਬਾਂ 'ਤੇ ਫਰਕ ਪੈਣੇ, ਸਾਡੇ ਵੀ ਜੋ ਆਮ ਘਰਾਂ ਦੇ ਖਰਚੇ ਜਾਂ ਹੋਰ ਚੀਜ਼ਾਂ, ਇਹਨਾਂ ਦੇ ਉੱਤੇ ਵੀ ਫਰਕ ਪੈਣਾ ਇਸ ਚੀਜ਼ ਦਾ।
ਹੂੰ ਹੂੰ ਠੀਕ ਹੈ।
ਇਹ ਹੁਣ ਕਿਸੇ ਨੂੰ ਨਹੀਂ ਸਮਝ ਹੈਗੀ ਤੇ ਕੀ ਕਰ ਸਕਦੇ ਬਾਕੀ, ਤਾਂ ਕਰਕੇ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਕਿਸਾਨ ਮੋਰਚੇ ਨੂੰ ਕਿਵੇਂ ਦੇਖ ਰਹੇ ਹੋ ਜੋ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਕਿਵੇਂ, ਤੁਹਾਡਾ ਕੀ ਵਿਚਾਰ ਹੈ ਉਹਦੇ ਬਾਰੇ?
ਵਿਚਾਰ ਬਹੁਤ ਵਧੀਆ ਜੀ, MSP ਸਾਡੇ ਲਈ ਜ਼ਰੂਰੀ ਹੈ ਜੀ, ਫਾਰਮਰ ਲਈ।
ਹੂੰ ਕਿੰਨੀ ਉਹ ਕੋਸ਼ਿਸ਼ਾਂ ਕਰ ਰਹੇ ਨੇ, ਕਿੰਨਾ ਜੋ ਹੈ ਉਹਨਾਂ ਦੀ ਮਿਹਨਤ ਲੱਗ ਰਹੀ ਹੈ, ਪੂਰਾ ਦਿਨ ਰਾਤ ਸੜਕਾਂ ਦੇ ਉੱਪਰ ਰਹਿਣਾ ਔਖਾ ਨਹੀਂ, ਸੌਖਾ ਨਹੀਂ ਹੁੰਦਾ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਦੇ ਬਾਰੇ ਕੀ?
ਨਹੀਂ, ਔਖਾ ਤਾਂ ਬਹੁਤ ਆ ਜੀ।
ਹੂੰ
ਕਿ ਕਿਸੇ ਵੀ ਤਰ੍ਹਾਂ ਕਾਨੂੰਨ ਪਹਿਲਾਂ, ਜਿਵੇਂ ਪਹਿਲਾਂ ਇਹਨਾਂ ਨੇ ਕਾਨੂੰਨ ਲਾਏ ਸੀਗੇ, ਉਹਨਾਂ 'ਚ ਵੀ ਦੇਖੋ ਉਸ ਟਾਈਮ ਧਰਨੇ 'ਤੇ ਬੈਠੇ ਆ ਲੋਕ, ਉਦੋਂ ਬਹੁਤ ਨੁਕਸਾਨ ਹੋਇਆ ਲੋਕਾਂ ਦਾ।
ਹੂੰ
ਕਈ ਲੋਕ ਜਿਵੇਂ ਇਸ ਟਾਈਮ ਅਸੀਂ ਦੇਖ ਰਹੇ ਹਾਂ ਨਿਊਜ਼ ਬੈਠੇ, ਅਸੀਂ ਆਪ ਇਸ ਕੀ ਜਾਣਾ, ਮੈਂ ਅਸੀਂ ਧਰਨੇ 'ਤੇ ਬਸ ਦੇਖਦੇ, ਸਾਡੇ ਥੋੜ੍ਹੇ ਪ੍ਰੋਗਰਾਮ ਨੇ, ਉਹ ਤੋਂ ਬਾਅਦ ਅਸੀਂ ਵੀ ਜਾਵਾਂਗੇ ਉੱਥੇ।
ਹੂੰ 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 ਤੁਸੀਂ ਜਾਓਗੇ?
ਅਸੀਂ ਜਾਵਾਂਗੇ, ਅਸੀਂ ਹੋਰ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਪਹੁੰਚੋ ਕਿਸਾਨ ਸਾਰੇ ਜਾਣੇ ਉੱਥੇ ਜਾ ਕੇ, ਕਿਉਂਕਿ
ਹੂੰ ਹੂੰ ਤੁਹਾਡੇ ਪਰਿਵਾਰ ਚੋਂ ਕੋਈ ਗਿਆ ਹੋਇਆ ਉੱਥੇ?
ਪਰਿਵਾਰ 'ਚੋਂ ਮੈਂ ਇਸ ਟਾਈਮ ਮੈਂ ਹੀ ਇੱਥੇ ਹਾਂ, ਬਾਕੀ ਮੇਰੇ ਬਾਹਰ ਨੇ ਸਾਰੇ, ਅਤੇ ਇਸ ਵਿੱਚ ਮੈਂ ਆਪ ਜਾਊਂਗਾ ਉੱਥੇ, ਕਿਉਂਕਿ
ਹੂੰ ਠੀਕ ਹੈ। ਹੂੰ
ਪਹਿਲਾਂ ਪਿਛਲੇ ਸਾਲ ਜਿਹੜਾ ਪਹਿਲਾਂ ਧਰਨਾ ਲੱਗਿਆ ਸੀ ਨਾ ਜੀ ਬੀਚ, ਉਹ 'ਚ ਅਸੀਂ ਪਹਿਲਾਂ ਗਏ ਸੀ ਸਭ ਤੋਂ, ਤੇ ਪਿੰਡ 'ਚੋਂ ਵੀ ਚਲੋ ਗਏ ਸੀਗੇ, ਸਾਡੇ ਟਰੈਕਟਰ ਲੈ ਗਏ ਸੀ ਪਹਿਲੇ ਦਿਨ, ਜਾਣੀ 26 ਨਵੰਬਰ ਤੋਂ ਉੱਥੇ ਰਹੇ ਹਾਂ।
ਹਾਂਜੀ। ਹੂੰ
ਇਸ ਸਾਲ ਬਾਅਦ ਹੀ ਟਰੈਕਟਰ ਟਰਾਲੀ ਲਿਆਂਦਾ ਜੀ ਵਾਪਸ ਮੋੜ ਕੇ।
ਠੀਕ।
ਤੇ ਹੁਣ ਸਾਡੇ ਫਰੈਂਡ ਦਾ ਵਿਆਹ ਜੀ 28 ਤਰੀਕ ਦਾ, 28 ਫਰਵਰੀ ਦਾ, ਤੇ ਅਸੀਂ 29 30 ਨਿਬੇੜ ਕੇ 29 ਨੂੰ ਤੇ ਅਸੀਂ 1-2 ਨੂੰ ਚਲੇ ਜਾਣਾ ਜੀ,
ਹੂੰ ਜਾਓਗੇ? ਜਦ ਤੱਕ ਕਿਸਾਨ ਉੱਥੇ ਰਹਿਣਗੇ ਉਦੋਂ ਤੱਕ ਰਹੋਗੇ?
ਰਹਾਂਗੇ ਜੀ।
ਜਦੋਂ ਤੱਕ
ਅਸੀਂ ਤਾਂ ਪਿਛਲੀ ਵਾਰ ਵੀ ਜਾਂਦੇ ਰਹੇ ਹਾਂ ਉੱਥੇ, ਜਾਂਦੇ ਸੀਗੇ, ਮਹੀਨਾ ਲਾ ਆਉਂਦੇ ਸੀਗੇ, ਫਿਰ ਮੁੜ ਆਉਣਾ, ਆਪਦੇ ਥੋੜ੍ਹੇ ਕੰਮ ਨਿਬੇੜਨੇ, ਫਿਰ ਵਾਰੀ ਵਾਰੀ ਚਲੇ ਜਾਣਾ ਉੱਥੇ।
ਹੂੰ
ਟਰੈਕਟਰ।
ਕਿੱਦਾਂ ਦੇਖਿਆ ਆਪਾਂ ਕਿੰਨੇ ਉਮਰਾਂ ਹੋ ਗਈਆਂ ਨੇ ਬਜ਼ੁਰਗਾਂ ਦੀਆਂ, ਉਹ ਤਾਂ ਵੀ ਉੱਥੇ ਬੈਠੇ ਨੇ, ਮੰਜੇ ਡਾਹ ਕੇ ਬੈਠੇ ਨੇ, ਕਹਿੰਦੇ ਜਾਣਾ ਹੀ ਜਾਣਾ ਹੈ ਦਿੱਲੀ ਅਸੀਂ।
ਨਹੀਂ, ਜਾਣਾ ਤਾਂ ਹੈਗਾ ਹੀ ਹੈ, ਜਾਣ ਤੋਂ ਬਿਨਾਂ MSP ਇੱਦਾਂ ਜੀ ਪੰਜਾਬ 'ਚ ਬਹਿ ਕੇ ਤਾਂ ਮਿਲਣੀ ਨਹੀਂ ਆਪਾਂ ਨੂੰ, ਹੈ ਨਾ।
ਹੂੰ
ਸੈਂਟਰ ਨਹੀਂ ਦੇਣਾ ਜੋ ਕੁਛ ਦੇਣਾ ਜੀ, ਉੱਥੋਂ ਹੀ ਮਿਲਣੀ ਚਾਹੀਦੀ ਜਿਹੜਾ।
ਕਿਸਾਨ ਮੋਰਚੇ ਨੂੰ ਕਿਵੇਂ ਦੇਖਦੇ ਹੋ?
Actually I guess farmers Punjab ਲਈ ਬਹੁਤ ਇੰਪੋਰਟੈਂਟ ਨੇ ਤੇ ਮੈਨੂੰ ਜ਼ਿਆਦਾ ਪਤਾ ਨਹੀਂ, ਪਰ ਮੈਂ ਜਿੰਨਾ ਦੇਖਿਆ ਥੋੜ੍ਹਾ ਜਿਹਾ, I guess ਕੁਛ ਉਹਨਾਂ ਦੀ ਜ਼ਰੂਰਤਾਂ ਸੀ ਜੋ ਨਹੀਂ ਪੂਰੀਆਂ ਹੋਈਆਂ ਤੇ ਇੰਪੋਰਟੈਂਟ ਆ।
ਹੂੰ ਹੂੰ
ਆਫ ਕੋਰਸ ਮੈਂ ਸਪੋਰਟ ਕਰਦਾ ਫਾਰਮਰਸ ਨੂੰ 100%।
ਵੋਟ ਕਰਦੇ ਹੋ?
ਹਾਂਜੀ।
ਤੁਹਾਡੀ ਫੈਮਿਲੀ ਚ ਹੋਇਆ, ਤੁਸੀਂ ਕਦੀ ਸੋਚਿਆ ਵੀ ਜਾਓਗੇ? ਪਿਛਲੀ ਵਾਰ ਗਏ ਸੀਗਾ?
ਹਾਂਜੀ, ਮੇਰੇ ਚਾਚਾ ਜੀ ਗਏ ਨੇ, ਅਸੀਂ ਆਪ ਖੇਤੀ ਕਰਦੇ ਹਾਂ ਤੇ ਮੈਂ ਬਾਹਰੋਂ ਆਇਆ ਥੋੜ੍ਹੇ ਟਾਈਮ ਲਈ।
ਹੂੰ ਠੀਕ ਹੈ
ਮੈਂ ਸਾਰਿਆਂ ਨੂੰ ਇਹੀ ਕਹਿੰਦਾ ਕਿ ਪਲੀਜ਼ ਜਾਓ, ਆਪਣੇ ਫਾਰਮਰ ਨੂੰ ਸਪੋਰਟ ਕਰੋ।
ਜੀ।
ਫਾਰਮਰਸ ਬਹੁਤ ਇੰਪੋਰਟੈਂਟ ਆ ਆਪਣੇ ਪੰਜਾਬ ਲਈ, ਪੰਜਾਬ ਲਈ ਕੀ, ਆਪਣੇ ਪੂਰੇ ਇੰਡੀਆ ਲਈ ਬਹੁਤ ਇੰਪੋਰਟੈਂਟ ਨੇ। ਸਪੋਰਟ ਕਰੋ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਦੇਖਦੇ ਹੋ ਕਿਸਾਨ ਮੋਰਚੇ ਨੂੰ ਜੀ?
ਬਹੁਤ ਵਧੀਆ ਜੀ, ਪਰ ਅਸੀਂ ਇਹ ਨਹੀਂ ਚਾਹੁੰਦੇ ਵੀ MSP ਰਵੇ, ਕਿਉਂਕਿ ਜੇ MSP ਤੋੜੀ ਗਈ ਤਾਂ ਪ੍ਰਾਈਵੇਟ ਝੋਨਾ ਕਣਕ ਹੋਏ ਨਾ, ਅਤੇ ਜਿਹੜੇ ਕਿਸਾਨ ਆ ਉਹ ਆਪਣੇ ਸੜਕ 'ਤੇ ਆ ਚੁੱਕੇ, ਉਹ ਹਮੇਸ਼ਾ ਸੜਕ 'ਤੇ ਆ ਜਾਣਗੇ। ਮੈਂ ਇਹ ਚਾਹੁੰਦਾ ਵੀ ਜਿਹੜਾ ਧਰਨਾ ਬਹੁਤ ਵਧੀਆ ਲੱਗ ਰਿਹਾ ਹੈ।
ਹੂੰ ਤੁਹਾਨੂੰ ਲੱਗਦਾ ਹੈ ਕਿਸਾਨ ਪਹੁੰਚਣਗੇ ਦਿੱਲੀ?
ਹਾਂਜੀ, ਕਿਸਾਨ ਦਿੱਲੀ ਪਹੁੰਚਣਗੇ।
ਹੂੰ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਮਾਹੌਲ ਹੋ ਗਿਆ?
ਹਾਂਜੀ, ਪਿਛਲੀ ਵਾਰ ਨਾਲੋਂ ਜ਼ਿਆਦਾ ਮਾਹੌਲ ਗਰਮ ਆ।
ਹੂੰ
ਪੰਜਾਬ, ਹਰਿਆਣਾ, ਜਿਹੜੀਆਂ ਪੰਜਾਬ ਜਿਹੜੀਆਂ ਬਾਕੀ ਸਟੇਟਾਂ ਸਾਰੀਆਂ ਆਪਣੇ ਦਿੱਲੀ ਪਹੁੰਚਣਗੇ।
ਕਿਸਾਨ ਮੋਰਚਾ ਜਾਇਜ਼ ਹੈ ਜੀ।
ਹੂੰ ਤੁਹਾਨੂੰ ਕੀ ਲੱਗਦਾ ਹੈ, ਜਿੱਤਣਗੇ? ਮਤਲਬ ਕੰਮ ਹੋਊਗਾ ਉਹਨਾਂ ਦਾ ਜੋ ਕਰਨ ਜਾ ਰਹੇ ਨੇ ਮੰਗਾਂ?
ਪੰਜਾਬੀ ਮੈਮ ਜਿੱਥੇ ਵੀ ਜਾਂਦੇ ਫਤਿਹ ਤਾਂ ਕਰਦੇ ਹੀ ਨੇ ਜੀ।
ਪੰਜਾਬੀ ਫਤਿਹ ਕਰਦੇ ਨੇ।
ਜ਼ਰੂਰ ਜ਼ਰੂਰ।
ਤਾਂ ਇਹ ਸੀ ਸਾਡੇ ਪੰਜਾਬ ਦੇ ਨੌਜਵਾਨ ਤੇ ਉਹ ਲੋਕ ਜਿਹੜੇ ਕਿਸਾਨ ਮੋਰਚੇ ਨੂੰ ਉਹਨਾਂ ਨੇ ਆਪਣੇ ਵਿਚਾਰ ਦੱਸੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਸੋਚਣਾ ਇਸ ਨੂੰ ਲੈ ਕੇ, ਕਿਸਾਨ ਮੋਰਚੇ ਨੂੰ ਲੈ ਕੇ। ਤੁਹਾਡਾ ਕੀ ਵਿਚਾਰ ਹੈ, ਜ਼ਰੂਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਨਾ ਤੇ ਇਸ ਤਰੀਕੇ ਦੀ ਵਧੇਰੀ ਅਪਡੇਟਸ ਲਈ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਡੇਲੀ ਪੋਸਟ ਪੰਜਾਬੀ। ਮੈਂ ਤੁਹਾਡੇ ਨਾਲ ਆਂਚਲ ਜੱਗੀ ਵਿਦ ਕੈਮਰਾ ਪਰਸਨ ਹੈਪੀ।